ਰਿਹਾ ਤਾਂ ਉੱਥੇ ਹੀ ਪਿਤਾ ਦੇ ਵੱਲੋਂ ਆਪਣੇ ਪਰਿਵਾਰ ਅਤੇ ਬੱਚਿਆਂ ਦੇ ਲਈ ਨਿਭਾਈਆਂ ਹੋਈਆਂ ਜ਼ਿੰਮੇਵਾਰੀਆਂ ਨੂੰ ਵੀ ਸਲਾਮ ਕੀਤਾ ਜਾ ਰਿਹਾ, ਕਿਉਂਕਿ ਪਿਤਾ ਘਰ ਦਾ ਮੋਢੀ ਹੁੰਦਾ ਹੈ ਤੇ ਉਸ ਦੇ ਸਿਰ ਦੇ ਉੱਪਰ ਬੱਚੇ ਅਤੇ ਪਰਿਵਾਰ ਬਿਲਕੁਲ ਬੇਫਿਕਰ ਹੁੰਦਾ ਹੈ। ਤੇ ਉੱਥੇ ਹੀ ਇੱਕ ਅਜਿਹੇ ਹੀ ਪਿਤਾ ਦੀ ਕਹਾਣੀ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਆਪਣੀ ਧੀਆਂ ਦੇ ਵਿਆਹ ਦਾ ਦੇਖਿਆ ਹੋਇਆ ਸੁਪਨਾ ਪੂਰਾ ਕੀਤਾ ਗਿਆ ਤੇ ਉਹ ਵੀ ਇੱਕ ਹਸਪਤਾਲ ਦੇ ਅੰਦਰ, ਕਿਉਂਕਿ ਪਰ ਲਖਨਊ ਦੇ ਇੱਕ ਹਸਪਤਾਲ ਦੇ ਵਿੱਚ ਅਨੋਖਾ ਵਿਆਹ ਹੋਇਆ ਜਾਂ ਕਹਿ ਲਓ ਕਿ ਨਿਕਾਹ ਹੋਇਆ। ਤੇ ਵੀਡੀਓ ਦੇ ਵਿੱਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਆਹ ਵਾਲਾ ਮੁੰਡਾ ਗਲੇ ਦੇ ਵਿੱਚ ਗੁਲਾਬ ਦੇ ਫੁੱਲਾਂ ਦੀ ਮਾਲਾ ਪਹਿਨੇ ਹੋਏ ਖੜੇ ਦਿਖਾਈ ਦੇ ਰਿਹਾ ਹੈ। ਲਖਨਊ ਚੌਂਕ ਤੇ ਰਹਿਣ ਵਾਲੇ ਮੁਹੰਮਦ ਇਕਬਾਲ ਦੀਆਂ ਦੋ ਧੀਆਂ ਨੇ ਤੇ ਉਹਨਾਂ ਦੀਆਂ ਧੀਆਂ ਦਾ ਨਿਕਾਹ ਪਹਿਲਾਂ ਹੀ ਤੈਅ ਹੋ ਚੁੱਕਿਆ ਸੀ, ਪਰ ਜਿਸ ਸ਼ਖਸ ਨੂੰ ਤੁਸੀਂ ਬਜ਼ੁਰਗ ਅਵਸਥਾ ਦੇ ਵਿੱਚ ਬੈੱਡ ਦੇ ਉੱਪਰ ਲੇਟੇ ਹੋਏ ਦੇਖ ਰਹੇ ਹੋ, ਇਹ ਉਹਨਾਂ ਹੀ ਧੀਆਂ ਦਾ ਪਿਓ ਹੈ ਜੋ ਕਿ ਆਈ ਸੀ ਯੂ ਦੇ ਵਿੱਚ ਆਪਣੀ ਬਿਮਾਰੀ ਦੇ ਚੱਲਦੇ ਦਾਖਲ ਹੈ। ਤੇ ਇਸੇ ਹੀ ਮਰੀਜ਼ ਪਿਤਾ ਦੀ ਇੱਛਾ ਦੇ ਅਨੁਸਾਰ ਆਈ ਸੀ ਯੂ ਦੇ ਵਿੱਚ ਮੌਲਾਨਾ ਨੇ ਨਿਕਾਹ ਪੜ੍ਹਿਆ ਤੇ ਇਸ ਨਿਕਾਹ ਦੀ ਪ੍ਰਕਿਰਿਆ ਤੋਂ ਬਾਅਦ ਇਸ ਪਿਓ ਨੇ ਆਪਣੀਆਂ ਦੋਨਾਂ ਧੀਆਂ ਦਾ ਨਿਕਾਹ ਕਰ ਦਿੱਤਾ। ਦੱਸ ਦਈਏ ਕਿ ਲਖਨਊ ਚੌਂਕ ਤੇ ਰਹਿਣ ਵਾਲੇ ਮੁਹੰਮਦ ਇਕਬਾਲ ਦੀਆਂ ਦੋ ਧੀਆਂ ਨੇ ਤੇ ਦੋਨਾਂ ਧੀਆਂ ਦੇ ਨਿਕਾਹ ਦੀ ਤਾਰੀਖ ਪਹਿਲਾਂ ਤੋਂ ਹੀ ਤੈਅ ਸੀ, ਪਰ ਮੁਹੰਮਦ ਇਕਬਾਲ ਨੂੰ ਆਪਣੀ ਬਿਮਾਰੀ ਦੇ ਚਲਦਿਆਂ ਆਈ ਸੀ ਯੂ ਵਿੱਚ ਦਾਖਲ ਹੋਣਾ ਪਿਆ। ਡਾਕਟਰਾਂ ਨੇ ਉਸ ਦਾ ਇਲਾਜ ਵੀ ਸ਼ੁਰੂ ਕੀਤਾ, ਪਰ ਹਾਲਤ ਕਾਫੀ ਗੰਭੀਰ ਹੁੰਦੀ ਗਈ ਤੇ ਇਸੇ ਵਿੱਚ ਨਿਕਾਹ ਦੀ ਤਾਰੀਖ ਵੀ ਆ ਗਈ ਸੀ। ਤੇ ਅਜਿਹੇ ਦੇ ਵਿੱਚ ਦੋਹਾਂ ਧੀਆਂ ਦਾ ਕਹਿਣਾ ਸੀ ਕਿ ਪਿਤਾ ਦੀ ਗੈਰ ਮੌਜੂਦਗੀ ਦੇ ਵਿੱਚ ਉਹ ਨਿਕਾਹ ਨਹੀਂ ਕਰਨਗੀਆਂ, ਜਿਸ ਦੇ ਚਲਦੇ ਹਸਪਤਾਲ ਦੇ ਵਿੱਚ ਬਿਮਾਰ ਪਏ ਇਸ ਪਿਤਾ ਨੇ ਆਪਣੀਆਂ ਦੋਨਾਂ ਧੀਆਂ ਦਾ ਨਿਕਾਹ ਆਈ ਸੀ ਯੂ ਦੇ ਵਿੱਚ ਹੀ ਪੜਵਾ ਦਿੱਤਾ ਤੇ ਜਿਸ ਦੀ ਇਹ ਵੀਡੀਓ ਸਾਹਮਣੇ ਆਈ ਹੈ। ਹਾਲਾਂਕਿ ਨਿਕਾਹ ਤੋਂ ਬਾਅਦ ਹੀ ਦੋਨਾਂ ਧੀਆਂ ਨੂੰ ਵਿਦਾ ਕਰ ਦਿੱਤਾ ਗਿਆ ਤੇ ਪਿਤਾ ਹਾਲੇ ਵੀ ਆਈ ਸੀ ਯੂ ਦੇ ਵਿੱਚ ਐਡਮਿਟ ਹੈ। ਸੋ ਇਹ ਅਨੋਖੀ ਸ਼ਾਦੀ ਜੋ ਕਿ ਇੱਕ ਹਸਪਤਾਲ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਆਪਣੀ ਬਿਮਾਰੀ ਦੇ ਚਲਦਿਆਂ ਕਰਵਾਈ ਗਈ ਹੈ, ਚਰਚਾ ਦੇ ਵਿੱਚ ਹੈ, ਕਿਉਂਕਿ ਅੱਜ ਫਾਦਰਸ ਡੇ ਵੀ ਹੈ ਤੇ ਇਸ ਪਿਤਾ ਦੇ ਵੱਲੋਂ ਆਪਣੇ ਧੀਆਂ ਦੇ ਪ੍ਰਤੀ ਨਿਭਾਈ ਹੋਈ ਜ਼ਿੰਮੇਵਾਰੀ ਨੂੰ ਵੀ ਸਲਾਮ ਤਾਂ ਬਣਦਾ ਹੈ।